ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਦਾ ਭਾਵ ਹੁੰਦਾ ਭੱਠੀ, ਜਿਹਦੇ ਵਿੱਚ ਲਲਾਰੀ ਕੱਪੜੇ ਰੰਗਦਾ। ਕਹਿੰਦੇ ਆ ਜਿਹੜਾ ਸਰੀਰ ਹੈ ਸਾਡਾ, ਇਹਨੂੰ ਉਹ ਰੰਗਣ ਵਾਲੀ ਭੱਠੀ ਬਣਾ ਲਓ। ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਕਹਿੰਦੇ ਇਹਦੇ ਵਿੱਚ ਪ੍ਰਮਾਤਮਾ ਦਾ ਨਾਮ ਮਜੀਠ, ਭਾਵ ਕਿ ਪੱਕਾ ਰੰਗ ਪਾ ਲਓ ਅੰਦਰ, ਪੱਕਾ ਰੰਗ ਚੜਾ ਲਓ, ਫਿਰ ਉਹ ਰੰਗ ਕਦੇ ਉਤਰਦਾ ਨਹੀਂ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਜੇ ਕਹਿੰਦੇ ਉਹ ਰੰਗਣ ਵਾਲੇ ਪ੍ਰਮਾਤਮਾ ਨੇ ਰੰਗ ਚਾੜਤਾ, ਫਿਰ ਕਹਿੰਦੇ ਉਹ ਰੰਗ ਉਤਰਦਾ ਨਹੀਂ, ਉਹ ਰੰਗ ਫਿਰ ਕਿਸੇ ਕਿਸੇ ਨੂੰ ਚੜਦਾ ਹੈ ਤੇ ਉਹ ਕੋਈ ਕੋਈ ਹੁੰਦਾ। ਐਸਾ ਰੰਗ ਨਾ ਡੀਠ, ਕਹਿੰਦੇ ਇਸ ਤਰ੍ਹਾਂ ਦਾ ਵੇਖਿਆ ਨਹੀਂ। ਭਾਈ ਮਨੀ ਸਿੰਘ, ਭਾਈ ਸਤੀ ਦਾਸ, ਮਤੀ ਦਾਸ, ਦਿਆਲਾ ਜੀ, ਉਹਨਾਂ ਨੂੰ ਰੰਗ ਚੜਿਆ।